ਬਹੁਤ ਹੀ ਦਰਦਨਾਕ ਘਟਨਾ ਹੋਈ ਹੈ। ਸਾਡਾ ਇੱਕ ਆਗੂ ਜਿਹੜਾ ਹਰਮਨ ਪਿਆਰਾ ਵੀ ਸੀ, ਕਿਸੇ ਗੱਲ ਨੂੰ ਜਵਾਬ ਹੀ ਨਹੀਂ ਸੀ ਦਿੰਦਾ। ਦਿੱਲੀ ਮੋਰਚੇ 'ਚ ਲਗਭਗ ਮੇਰੇ ਬਹੁਤ ਨੇੜੇ ਰਿਹਾ ਹੈ। ਐਡਾ ਸਬਰ ਵਾਲਾ ਤੇ ਐਡਾ ਸੰਤੋਸ਼ ਵਾਲਾ ਬੰਦਾ। ਜਿਸ ਦਿਨ ਐਕਸੀਡੈਂਟ ਹੋਇਆ ਹੈ, ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਹਸਪਤਾਲ ਅਸੀਂ ਆਏ 5 ਤਰੀਕ ਨੂੰ, ਸਾਨੂੰ ਪਤਾ ਸੀ ਵੀ ਇਹਦੇ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਸੀਰੀਅਸ। ਆਮ ਸੁਣਦੇ ਹੁੰਦੇ ਸੀ ਵੀ ਇਹ ਹੱਥ ਲਾਏ ਤੋਂ ਇਹਦੇ ਨਾ ਸਰੀਰ ਤੇ ਪਤਾ ਲੱਗਦਾ, ਨਾ ਬਾਂਹ ਤੇ ਨਾ ਲੱਤ ਤੇ। ਜਦੋਂ ਮੈਂ ਤੇ ਝੰਡਾ ਸੋ ਮਿਲੇ, ਅਸੀਂ ਉਹਦੇ ਬਾਂਹ ਤੇ ਹੱਥ ਲਾਇਆ, ਲੱਤ ਤੇ ਹੱਥ ਲਾਏ, ਪੁੱਛਿਆ ਵੀ ਪਤਾ ਲੱਗਦਾ, ਤਾਂ ਹੱਸ ਕੇ ਕਹਿੰਦਾ ਸੀ ਵੀ ਹਾਂ ਪਤਾ ਲੱਗਦਾ। ਪਰ ਕਿਉਂਕਿ ਅਸੀਂ ਸਰਜਨ ਨਾਲ ਗੱਲ ਕਰਕੇ ਆਏ ਸੀ, ਸਰਜਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਪਤਾ ਸੀ ਸਾਡਾ ਤਾਂ ਹੈ ਨਹੀਂ ਇਹ। ਇਹਦੇ 'ਤੇ ਕੋਈ ਰਿਸਕ ਲੈਣ ਵਾਸਤੇ ਅਸੀਂ ਵੀ ਤਿਆਰ ਨਹੀਂ ਸੀ, ਕਿਉਂਕਿ ਵੀ ਜੇ ਹਿਲਾ ਦਈਏ, ਵੀ ਜੇ ਤੁਸੀਂ ਇਹਨੂੰ ਹਿਲਾਓਗੇ ਜਾਂ ਇਹਦਾ ਕੋਈ ਆਪਰੇਸ਼ਨ ਵਾਲੀ ਗੱਲ ਕਰੋਗੇ ਜਾਂ ਇਹਨੂੰ ਤੁਸੀਂ ਫਾਰਵਰਡ ਕਰਨ ਦੀ ਗੱਲ ਕਰੋਗੇ, ਆਪਾਂ ਬਹੁਤ ਖਤਰਾ ਖਾਵਾਂਗੇ। ਦੇਖੋ, ਅਸੀਂ ਟੈਕਨੀਕਲੀ ਤਾਂ ਕੁਛ ਜਾਣਦੇ ਨਹੀਂ, ਜੋ ਮੈਡੀਕਲ ਸਾਇੰਸ ਦੀ ਥਿਊਰੀ ਕਹਿੰਦੀ ਹੈ ਉਹਦੇ ਮੁਤਾਬਕ ਸਾਨੂੰ ਚੱਲਣਾ ਪਿਆ। ਸਾਡੇ ਹੱਥੋਂ ਨਿਕਲੀ ਸੀ ਖੇਡ ਤੇ ਸਾਨੂੰ ਆਹ ਦਿਨ ਦੇਖਣਾ। ਅਸੀਂ ਭਾਵੇਂ ਪਰਿਵਾਰ ਬੱਚੇ ਬਹੁਤ ਤਾਹੂ ਸੀ ਵੀ ਅਸੀਂ ਇਹਨੂੰ ਕਿਤੇ ਹੋਰ ਸ਼ਿਫਟ ਲੈ ਜਾਈਏ। ਜੇ ਇੰਨੀ ਕੁ ਗੱਲ ਹੁੰਦੀ ਨਾ ਵੀ ਸ਼ਿਫਟ ਕੀਤਾ ਤਾਂ ਸਾਡਾ ਬਸੰਤ ਸਾਡੇ ਹੱਥ ਲੱਗਦਾ, ਅਸੀਂ ਪੈਸਿਆਂ 'ਚ ਤੋਲ ਦਿੰਦੇ ਉਹਨੂੰ, ਇਹ ਗੱਲ ਨਹੀਂ ਸੀ। ਅਸੀਂ ਭਾਵੇਂ ਕੁਛ ਵੀ ਕਰਦੇ, ਜ਼ਿੰਦਗੀ ਨਹੀਂ ਸੀ ਜਾਣ ਦਿੰਦੇ ਅਸੀਂ। ਬੁਝੇ ਮਨ ਨਾਲ ਕਹਿਣਾ ਪੈਂਦਾ ਹੈ ਕਿ ਸਾਡੀ ਇਹ ਬੇਬਸੀ ਹੋ ਗਈ। ਬੇਬਸੀ ਸਾਡੇ ਉੱਤੋਂ ਦੀ ਗੱਲ ਪਹਿਲਾਂ ਹੀ ਚਲੀ ਗਈ ਸੀ, ਐਕਸੀਡੈਂਟ ਤੋਂ ਪਹਿਲਾਂ ਹੀ ਸਾਡੇ ਉੱਤੋਂ ਦੀ ਗੱਲ ਨਿਕਲ ਗਈ ਸੀ। ਜਿੰਦੀ ਲਾਸ਼ ਹੀ ਸੀ ਸਾਡਾ ਸਾਥੀ, ਉਹ ਸਾਡੇ ਸਾਹਮਣੇ ਪਿਆ। ਅਜੇ ਵੀ ਮੈਨੂੰ ਬਹੁਤ ਉਹਦਾ ਹੱਸਦਾ ਚਿਹਰਾ ਹੁਣ ਵੀ ਨਜ਼ਰ ਆਉਂਦਾ ਹੈ। ਕਹਿ ਨਹੀਂ ਸਕਦੇ ਸ਼ਬਦਾਂ 'ਚ ਵੀ ਪਰਿਵਾਰ ਨੂੰ ਕਿਵੇਂ ਦੱਸੀਏ। ਤੁਹਾਡਾ ਤਾਂ ਭਾਵੇਂ ਨੇੜੇ ਸੀ, ਤੁਹਾਡਾ ਪਿਤਾ ਸੀ, ਭੈਣ ਦਾ ਸਾਥੀ ਸੀ, ਪਰਿਵਾਰ ਦਾ ਰਿਸ਼ਤੇਦਾਰ ਸੀ, ਸੱਕੇ ਸੰਬੰਧੀਆਂ ਦਾ, ਪਰ ਸਾਡਾ ਵੀ ਉਹ ਬਹੁਤ ਕੁਛ ਸੀ। ਜਿੱਥੇ ਤੁਹਾਨੂੰ ਲਾਸ ਹੋਇਆ, ਉਸੇ ਹਿਰਦੇ ਚੀਰਨ ਵਾਲੀ ਪੀੜ ਹੈ ਸਾਡੇ ਮਨਾਂ 'ਚ ਵੀ।
ਕੱਢਣਾ ਪੈਣਾ, ਬੇਬਸੀ ਹੈ, ਜ਼ਰੂਰੀ ਹੈ।
ਕਿੰਨੇ ਲੋਕਾਂ ਦਾ ਇਲਾਜ ਚੱਲ ਰਿਹਾ ਹੁਣ, ਕਿੰਨੇ ਤੱਕ ਹੁਣ ਜਿਹੜੀ ਹੈਗੀ ਆ ਡੈਥ ਹੋ ਚੁੱਕੀ ਹੈ, ਕਿਹੋ ਜਿਹਾ ਪ੍ਰਸ਼ਾਸਨ ਦਾ ਜਿਹੜਾ ਤੁਹਾਨੂੰ ਸਹਿਯੋਗ ਰਿਹਾ ਹੈ ਸਾਰੇ ਘਟਨਾਕ੍ਰਮ ਦਾ?
ਦੇਖੋ, ਪ੍ਰਸ਼ਾਸਨ ਦੇ ਸਹਿਯੋਗ ਬਾਰੇ ਤਾਂ ਸਾਨੂੰ ਐ ਲੱਗੀ ਜਾਂਦਾ ਵੀ ਨਿੰਦਣਯੋਗ ਹੈ। ਸਾਨੂੰ ਦੱਸ ਦਿੰਦੇ। ਇੱਕ ਹੋਰ ਸਾਡਾ ਸਾਥੀ ਇੱਥੇ ਕਰਮ ਸਿੰਘ ਪਿਆ, ਜਿਹਨੂੰ ਹੁਣ ਫਾਰਵਰਡ ਕਰਦੇ ਅਸੀਂ, ਕਰਮ ਸਿੰਘ ਨਾਮ ਦਾ ਮੁੰਡੇ ਦਾ ਬਾਂਹ ਕੱਟਿਆ ਜੀ ਦੀ। ਸਿਤਮ ਦੀ ਗੱਲ ਹੈ ਵੀ ਅੱਜ ਸਵੇਰੇ ਸਾਨੂੰ ਪਤਾ ਲੱਗਦਾ ਵੀ ਇਨਫੈਕਸ਼ਨ ਉਹਦੀ ਵੱਧ ਗਈ ਤੇ ਇੰਨੀ ਵੱਧ ਗਈ, ਉਹ ਫਾਰਵਰਡ ਕਰਨ ਜਾ ਰਹੇ ਨੇ, ਮਤਲਬ DMC ਨੂੰ। ਅਸੀਂ ਉਧਰ ਪ੍ਰਬੰਧ ਕੀਤਾ, ਮੁੰਡੇ ਮਾਡੇ ਭੇਜਿਆ। ਇੱਕ ਹੋਰ ਸਾਥੀ ਹੈ ਦਰਸ਼ਨ ਸਿੰਘ ਦਾ ਨਾਂ ਸ਼ਾਇਦ, ਬਜ਼ੁਰਗ ਨੇ, ਉਹਨਾਂ ਦੇ ਨਾਲ ਮਣਕੇ ਦੀ ਸੱਟ ਹੈ ਪਿੱਛੇ ਗਰਦਨ ਤੇ ਮਣਕੇ ਦੀ। ਉਹ ਵੀ ਇੱਥੇ ਹੈ। ਜਿੰਨਾ ਸਾਨੂੰ ਸਰਜਨ ਨੇ ਵਿਸ਼ਵਾਸ ਦਿਵਾਇਆ ਇਕੱਲੇ ਇਕੱਲੇ ਬਾਰੇ, ਜੇ ਸਾਨੂੰ ਉਸ ਦਿਨ ਵੀ ਕਹਿ ਦਿੰਦਾ ਡਾਕਟਰ ਹੀ ਕਹਿਣਾ ਹੁੰਦਾ ਵੀ ਯਾਰ ਸਾਡੇ ਹੱਥ ਬਸ ਨਹੀਂ, ਅਸੀਂ ਇੰਨਾ ਸੰਭਾਲ ਨਹੀਂ ਕਰ ਸਕਦੇ, ਅਸੀਂ ਨਹੀਂ ਸੀ ਰਹਿਣ ਦਿੰਦੇ ਕਿਸੇ ਪੇਸ਼ੈਂਟ ਨੂੰ। ਅਸੀਂ ਖੁੱਲ੍ਹੇ ਇਕੱਠ ਦੇ ਵਿੱਚ ਵੀ ਕਿਹਾ ਸਾਰੇ ਸਾਥੀਆਂ ਨੂੰ ਵੀ ਭਰਾਵੋ, ਜੇ ਕਿਸੇ ਨੂੰ ਵੀ ਲੱਗਦਾ ਕਿਸੇ ਪੇਸ਼ੈਂਟ ਦਾ, ਛੋਟੀ ਹੈ ਚਾਹੇ ਵੱਡੀ ਸੱਟ ਵਾਲਾ ਸਾਥੀ ਹੈ, ਆਪਣੇ ਬੰਦੇ ਬਚਾਉਣੇ ਆ, ਪੈਸਿਆਂ ਦੀ ਪਰਵਾਹ ਨਾ ਕਰੋ, ਲੈ ਜਾਓ ਜਿੱਥੇ ਮਰਜ਼ੀ ਲੈ ਜਾਓ, ਇਲਾਜ ਕਰਾਓ, ਪੈਸੇ ਅਸੀਂ ਦੇਵਾਂਗੇ। ਅਸੀਂ ਕਿਸੇ ਤੋਂ ਮੰਗੀਏ, ਕਿਸੇ ਕੋਲ ਜਾਈਏ, ਪੈਸਿਆਂ ਪਿੱਛੇ ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ। ਪਰ ਫਿਰ ਵੀ ਇਹ ਕੁਛ ਵਾਪਰ ਗਿਆ। ਅੱਗੇ ਕੀ ਵਾਪਰਦਾ, ਅੱਗੇ ਕੌਣ ਹੱਥ ਲੱਗਦਾ, ਕੌਣ ਨਹੀਂ ਲੱਗਦਾ, ਇਹ ਹਾਲਤਾਂ ਤੇ ਸਾਨੂੰ ਬਹੁਤ ਪੀੜਾ ਹੈ।
ਮੈਂ ਕੁਝ ਕਹਿਣਾ ਚਾਹੁੰਦਾ। ਸਾਡੇ ਸਾਥੀ ਨੇ, ਅਗਰਾਂ ਸਾਹਿਬ ਨੇ ਕਹੀ ਹੈ, ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਜਿੱਥੇ ਐਕਸੀਡੈਂਟ ਹੋਇਆ, ਮੈਨੂੰ ਨਹੀਂ ਲੱਗਦਾ ਕਿਹੜਾ ਇਹੋ ਜਿਹਾ ਇੰਜੀਨੀਅਰ ਸੀ ਜਿਹਨੇ ਉਹ ਐਂਡਾ ਨੇੜਿਓਂ ਗੋਲਾਈ ਚ ਪੁਲ ਬਣਾਇਆ। ਤੁਸੀਂ ਹੁਣ ਵੀ ਜਾਓ, ਤੁਸੀਂ 40 ਤੋਂ ਵੱਧ ਉੱਥੇ ਗੱਡੀ ਲੰਘਾ ਨਹੀਂ ਸਕਦੇ, ਛੋਟੀ ਗੱਡੀ ਵੀ। ਮਤਲਬ ਜੇ ਤੁਹਾਡੀ 50 ਤੇ ਗੱਡੀ ਹੈ, ਔਖੀ ਹੋ ਜੇ ਤੁਹਾਨੂੰ ਕੰਟਰੋਲ ਕਰਨੀ। ਮੇਰੇ ਨਾਲ ਖੁਦ ਵਾਪਰੀ ਆ ਉਹ ਗੱਲ ਦਿਨ ਵੇਲੇ, ਜਦੋਂ ਕੋਈ ਇਸ ਟਾਈਮ ਦਾ ਹੈ ਨਹੀਂ ਸੀਗਾ। ਦੇਖੋ, ਉਹ ਪੁਲ ਢਹਿ ਕੇ ਦੁਬਾਰੇ ਜਿਵੇਂ ਆਮ ਗੋਲਾਈ ਹੁੰਦੀ ਹੈ, ਗੱਡੀਆਂ ਮੁੜਦੀਆਂ 80 85 ਤੇ ਆਰਾਮ ਨਾਲ ਗੱਡੀਆਂ ਮੁੜਦੀਆਂ, ਉਹੀ ਜਿਹੀ ਗੋਲਾਈ ਉਹ ਪੁਲ ਦੀ ਹੋਣੀ ਚਾਹੀਦੀ ਸੀ। ਜਾਣੀ ਉਹ ਜੇ ਕਹਿਣਾ ਹੋਵੇ ਮੌਤਾਂ ਨੂੰ ਸੱਦਾ ਦੇਣ ਵਾਲਾ ਪੁਲ ਹੈ ਉਹ। ਇਹਦੇ ਬਾਵਜੂਦ ਸਰਕਾਰ ਨੇ ਨਹੀਂ ਮੈਨੂੰ ਲੱਗਦਾ ਸੁਣਨੀ, ਪਤਾ ਨਹੀਂ ਕਿੰਨੇ ਉੱਥੇ ਹੋਰ ਮੌਤਾਂ ਹੋਣਗੀਆਂ। ਆ ਹੁਣ ਪਿਛਲੇ ਦਿਨ ਹੀ ਧੁੰਦ ਸੀਗੇ, ਜਾਣੀ ਉਹ ਪਹਿਲਾਂ ਉਧਰੋਂ ਆਏ ਆ ਅੰਮ੍ਰਿਤਸਰ ਕੰਨਿਓ, ਕੁੜੀਆਂ ਉਹਦੇ ਬੇਟੀਆਂ ਉਹਦੇ ਨਾਲ ਸੀ, ਜਾਣੀ ਉਹ ਤੋਂ ਗੱਡੀ ਕੰਟਰੋਲ ਨਹੀਂ ਹੋਈ, ਸਿੱਧੀ ਸਿੱਧੀ ਡਿਵਾਈਡਰ ਤੇ ਚੜ੍ਹ ਗਈ। ਸੱਟ ਤੋਂ ਬਚ ਗਏ ਚਲੋ, ਥੋੜੀਆਂ ਕਹਣੇ ਜਦ ਕਦ ਕੁਛ ਵੀ ਨਾ ਲੱਗੇ, ਸਰੀਰ ਹੀ ਜਲ ਖਲਿਆ ਜਾਂਦਾ ਹੈ। ਉਦੋਂ ਮਗਰੋਂ ਟਰੱਕ ਉਹਦੇ ਵਿੱਚ ਚੜ੍ਹਦਾ ਚੜ੍ਹਦਾ ਉਸੇ ਗੱਡੀ ਦੇ ਵਿੱਚ ਵੱਜਦਾ ਵੱਜਦਾ ਮਸਾਂ ਉਹਨੇ ਰੋਕਿਆ। ਜਾਂਦੀ ਉਹ ਇਸ ਕਿਸਮ ਦਾ ਉਹ ਗੇੜ ਆ ਉੱਤੇ।
ਤੇ ਜਿਹਦੀ ਸਾਡੀ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਉਹ ਪੁਲ ਮੌਤਾਂ ਦਾ ਹੈ। ਜੇ ਤਾਂ ਤੁਹਾਨੂੰ ਐਂ ਲੱਗਦਾ ਵੀ ਆਬਾਦੀ ਘਟਾਉਣੀ ਹੈ, ਫਿਰ ਤੁਸੀਂ ਊਂ ਮਾਰ ਦਿਓ, ਫਾਇਰ ਫੂਰ ਮਾਰ ਕੇ ਮਾਰ ਦਿਓ ਲੋਕਾਂ ਨੂੰ ਬੰਨ੍ਹਣ ਲਈ। ਨਹੀਂ, ਉਹ ਪੁਲ ਤੁਰੰਤ ਬਦਲਿਆ ਜਾਣਾ ਚਾਹੀਦਾ। ਤੇ ਜਿਹੜੇ ਵੀ ਇੰਜੀਨੀਅਰ ਨੇ ਉਹਦੀ ਉਹ ਡਿਜ਼ਾਈਨਿੰਗ ਕੀਤਾ ਜਾਂ ਕੰਪਨੀ ਨੇ ਡਿਜ਼ਾਈਨਿੰਗ ਕੀਤਾ ਵੀ ਲੰਮੇ ਦੂਰ ਆਓ, ਥੋੜਾ ਖਰਚਾ ਵੱਧ ਪੈਣਾ ਸੀ ਨਾ, ਖਰਚਾ ਬਚਾਉਣ ਖਾਤਰ ਜਿਹਨੇ ਵੀ ਉਹਦੇ 'ਚ ਉਹ ਕੀਤੀ ਹੈ ਅਣਗਹਿਲੀ, ਉਹਨਾਂ ਨੂੰ ਚੱਕ ਕੇ ਫਾਹੇ ਲਾਉਣਾ ਚਾਹੀਦਾ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਤੇ ਜਿਹੜੀਆਂ ਜਿੰਨੀਆਂ ਘਟਨਾ ਉੱਥੇ ਵਾਪਰ ਗਈਆਂ, ਉਹਨਾਂ ਦਾ ਮਤਲਬ ਪੂਰਾ ਜਿਹੜਾ ਨੁਕਸਾਨ ਹੋ ਗਿਆ, ਇਹ ਨਹੀਂ ਵੀ ਹਾਂ ਕਿਸੇ ਦਾ ਅੱਖਾਂ ਤਲਾ ਕਰਾ ਦਿਓ, ਉਹ ਹੋਣਾ ਚਾਹੀਦਾ। ਆਹ ਸਰਕਾਰ ਦਾ ਜਿਹੜਾ ਰਵੱਈਆ ਹੈ, ਜਸਕਰਨ ਜੀ ਹੈ, ਇਹਨਾਂ ਦੇ ਮੁਖੀ ਹੋਈ ਹੈ, ਮੈਂ ਅਸੀਂ ਤਾਂ ਮੁੱਖ ਮੰਤਰੀ ਦੀ ਸੱਜੀ ਬਾਂਹ ਕਹਿੰਦੇ ਹੁੰਦੇ ਹਾਂ ਉਹਨੂੰ। ਮੈਂ ਉਸੇ ਦਿਨ ਉਹਨੂੰ 4 ਤਰੀਕ ਨੂੰ ਫੋਨ ਕਰਿਆ, ਮੈਂ ਕਿਹਾ ਵੀ ਦੁਰਘਟਨਾ ਵਾਪਰ ਗਈ ਵੱਡੀ, ਤਿੰਨ ਭੈਣਾਂ ਸਾਡੀਆਂ ਗਈਆਂ, ਦੂਜਿਆਂ ਦੀ ਪਤਾ ਨਹੀਂ ਹਾਲਤ ਕੀ ਹੈ, ਹੋਰ ਨਾ ਸਾਡਾ ਕੋਈ ਬੰਦਾ ਪਰ ਜੇ ਤੁਸੀਂ ਇਲਾਜ ਦਾ ਮਤਲਬ ਪ੍ਰਬੰਧ ਕਰੋ। ਉਹ ਕਹਿੰਦਾ ਵੀ ਕੋਈ ਨਾ ਅਸੀਂ ਕਰਦੇ ਹਾਂ। ਇਲਾਜ ਦਾ ਸਾਨੂੰ ਦਿਸੀ ਜਾਂਦਾ ਸਾਡੇ ਹਿਸਾਬ ਨਾਲ ਜਿਹਾ ਜਿਹਾ ਹੋ ਗਿਆ, ਨਹੀਂ ਕਿਸੇ ਦੀ ਬਾਂਹ ਕੱਟੀ ਜਾਵੇ, ਕੋਈ ਹੋਰ ਕਿਤੇ ਜ਼ਖਮ ਹੈ, ਉਹ ਬੰਦੇ ਦੀ ਐਂ ਹਾਲਤ ਹੋ ਜਾਵੇ ਵੀ ਯਾਰ ਇੱਥੋਂ ਰੈਫਰ ਕਰਾਉਣਾ ਪੈ ਜੇ ਤੇ ਵੀ ਹਾਂ DMC 'ਚ ਲੁਧਿਆਣੇ ਲੈ ਜਾਂਦੇ ਆ, ਇਹੀ ਜਿਹੀ ਹਾਲਤ ਹੈਗੀ ਹੈ।
ਖਤਰੇ 'ਚ ਵੀ ਹੈ।
ਪਤਾ ਨਹੀਂ ਚਲੋ ਗਾਹਾਂ ਕੀ ਹੋਣਾ ਕੀ ਨਾ ਹੋਣਾ, ਇਹ ਤਾਂ ਗਾਂਹ ਦੀ ਗੱਲ ਹੈ। ਹੁਣ ਦੂਜੀ ਦੇਖੋ, ਅਸੀਂ ਧਰਨਾ ਵੀ ਲਾਇਆ ਸੀ, ਉਹਨੂੰ ਕਿਹਾ ਵੀ ਦੇਖੋ ਬੰਦੇ ਗਏ, ਸੋਨੂੰ ਜਿਹੜਾ ਉਹਨਾਂ ਬੰਦਿਆਂ ਦਾ ਜਿਹੜਾ ਮਤਲਬ ਜਿਹੜੀ ਇਧਰੋਂ 10 ਲੱਖ ਅਸੀਂ ਲੈਂਦੇ ਆ, ਪਹਿਲਾਂ ਤੁਸੀਂ ਦਿੱਤਾ ਹੈ, ਜਿਹਨੂੰ 15 ਸਾਲ ਪਹਿਲਾਂ 10 ਲੱਖ ਦਿੱਤਾ ਹੈ, ਅੱਜ ਉਹ 10 ਲੱਖ ਦੀ ਕੀਮਤ 2 ਲੱਖ ਬਣਦੀ ਹੈ ਜੇ ਤੁਸੀਂ ਦੱਸ ਦਿੰਦੇ ਹੋ। ਬਣਦਾ ਤਾਂ ਸੀਗਾ ਵੀ ਇਹਨੂੰ ਕਿੰਨਾ ਵਧਾ ਸਕਦੇ ਸੀ, ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਨਾ ਕਿਸੇ ਪੱਧਰ ਦਾ ਧਰਵਾਸ ਹੁੰਦਾ, ਜਾਂਦੀ ਉਹਦੀ ਬਾਤ ਨਹੀਂ ਸੁਣੀ, ਧਰਨੇ ਦੇ ਬਾਵਜੂਦ ਬਾਤ ਨਹੀਂ ਸੁਣੀ। ਉਲਟਾ ਸਰਕਾਰ ਦਾ ਤਹਿਸੀਲਦਾਰ ਜਾ ਕੇ ਆ ਜਿਹੜੀ ਇੱਕ ਡੈੱਡ ਬੋਡੀ ਪਈ ਹੈ ਉੱਥੇ ਭੈਣ ਦੀ, ਉਹਨੂੰ ਰੋਹ ਮਾਰਦਾ ਹੈ ਵੀ ਸਾਡੇ ਕੋਲੇ ਪਾਵਰ ਹੈਗੀ, ਅਸੀਂ ਆਪ ਸੰਸਕਾਰ ਕਰ ਦਿਆਂਗੇ। ਠੀਕ ਹੈ, ਤੁਹਾਡੇ ਕੋਲੇ ਪਾਵਰ ਹੈਗੀ ਹੈ, ਕਰ ਦਿਓ ਸੰਸਕਾਰ ਬਈ, ਜੇ ਏਡੀ ਹੈਗੀ, ਇੱਥੋਂ ਤੱਕ ਤੁਸੀਂ ਸਾਡੇ ਨਾਲ ਆ ਗਏ, ਕਰ ਦਿਓ ਸੰਸਕਾਰ। ਇਹੀ ਜਿਹਾ ਜਨ ਉਹ ਸਰਕਾਰ ਦਾ ਰਵੱਈਆ ਆ ਰਿਹਾ। ਹੁਣ ਜੇ ਐਡੇ ਮਤਲਬ ਦੁਰਘਟਨਾ ਵਾਪਰ ਗਈਆਂ ਕਰ ਗਈਆਂ, ਦੂਜੇ ਪਾਸੇ ਜੇ ਕਹਿਣ ਵੀ ਜੇ ਖਜ਼ਾਨੇ ਦਾ ਹੈ, ਬਾਦਲ ਕਹਿੰਦਾ ਹੁਣ ਸਰਕਾਰ 'ਚ ਕੀ ਹੈ, ਉਹਨਾਂ ਤੇ ਕਰੋੜਾਂ ਰੁਪਏ ਤੋਂ ਪਹਿਲਾਂ ਲਾਤੇ, ਹੁਣ ਵੀ ਲੱਗਦੇ ਆ। ਕੈਪਟਨ ਦੇ ਕਰੋੜਾਂ ਰੁਪਏ ਲੱਗਦੇ। ਅਸੀਂ ਕਹਿ ਕੇ ਆਏ DC ਸਾਹਿਬ ਨੂੰ ਵੀ ਉਹਨਾਂ ਖਾਤਰ ਕਰੋੜਾਂ ਰੁਪਏ ਪਹਿਲਾਂ ਵੀ ਲਾਇਆ, ਹੁਣ ਵੀ ਲੱਗ ਰਿਹਾ ਉਹਨਾਂ ਦੇ ਇਲਾਜ ਤੇ, ਜਿਨ੍ਹਾਂ ਦੇ ਪੈਸਿਆਂ ਨੂੰ ਅੱਗ ਲਾਈ ਨਹੀਂ ਲੱਗਦੀ, ਐਡੀ ਮੈਨੂੰ ਕਹਿਣੀ ਪੈ ਰਹੀ ਹੈ। ਤੇ ਆ ਨਵਾਂ ਮੁੱਖ ਮੰਤਰੀ ਵੀ ਆ ਪਿਛਲੇ ਅਖਬਾਰ ਦਿਨਾਂ 'ਚ ਲੱਗਿਆ, ਥੋੜਾ ਮੈਨੂੰ ਲੱਗਦਾ ਹਫਤਾ 10 ਦਿਨ ਹੋਏ ਆ, 29 ਲੱਖ ਰੁਪਏ ਉਹਨੇ ਵੀ ਆਪਦੇ ਇਲਾਜ ਤੇ ਕਰਾਤਾ ਲਾਤਾ। ਇਹਦਾ ਮਤਲਬ ਲੋਕ ਕੀੜੇ ਮਕੌੜੇ ਆ, ਜਿਨ੍ਹਾਂ ਤੋਂ ਤੁਸੀਂ ਟੈਕਸ ਲੈਂਦੇ ਹੋ, ਉਹਨਾਂ ਤੋਂ ਕੋਈ ਬਿਪਤਾ ਪੈ ਗਈ, ਉਹਨਾਂ ਦੀ ਬਿਪਤਾ ਵੀ ਨਹੀਂ ਸੁਣਨ ਨੂੰ ਤਿਆਰ। ਇਹ ਸਰਕਾਰ ਨੂੰ ਭੁਲੇਖਾ ਹੈ ਵੀ ਹੁਣ ਵੋਟਾਂ ਬਹੁਤ ਦੂਰ ਹੈ। ਜੇ ਇਹਨਾਂ ਨੇ ਸਾਡੀ ਹਜੇ ਵੀ ਨਾ ਸੁਣੀ, ਇਹ ਅਸੀਂ ਉਹਨਾਂ ਨੂੰ ਦਿਖਾਵਾਂਗੇ ਜੋ ਸਾਡੇ ਮਨ 'ਚ ਪਿਆ।
ਇਹਨਾਂ ਸੰਸਕਾਰ ਹੋਵੇਗਾ ਬਸੰਤ ਸਿੰਘ ਦਾ ਹੁਣ ਜਾਂ ਕਿਵੇਂ?
ਦੇਖੋ ਤਾਂ ਪਰਿਵਾਰ ਨਾਲ ਰਾਏ ਕਰਾਂਗੇ, ਉਹਦੇ ਬੱਚੇ ਬੇਟੀ ਆ ਰਹੀ ਹੈ, ਬੱਚੇ ਨੂੰ ਉਦੋਂ ਸਮੱਸਿਆ ਹੈਗੀ ਹੈ, ਕੰਪਨੀ ਉਹਦਾ ਪਾਸਪੋਰਟ ਨਹੀਂ ਦੇ ਰਹੀ, ਉਹਦੀ ਖਾਤਰ ਵੀ ਸਾਨੂੰ ਸਰਕਾਰ ਨੂੰ ਕਹਿਣਾ ਪਿਆ। ਜੀ ਨਹੀਂ ਸੀ ਕਰਦਾ ਵੀ ਸਰਕਾਰ ਨੂੰ ਕਹੀਏ, ਪਰ ਮਜਬੂਰੀ ਹੈ ਵੀ ਉਧਰ ਭਾਈ ਗੱਲ ਕਰਨ, ਉਹ ਐਮਬੈਸੀ ਨਾਲ ਗੱਲ ਕਰਨ, ਉਹਦਾ ਪਾਸਪੋਰਟ ਤਾਂ ਦਵਾਉਣ, ਆਪਦੇ ਪਿਓ ਦਾ ਮੂੰਹ ਤਾਂ ਦੇਖ ਲਿਓ।